ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਕਿਵੇਂ ਹੋ ਸਾਰੇ? ਤੇ ਅੱਜ ਮੈਂ ਦੇਖੋ ਬਣਾ ਰਹੀ ਹਾਂ ਕੜੀ, ਕਿਉਂਕਿ ਅੱਜ ਹੈ ਥਰਸਡੇ ਤੇ ਮੇਰੇ ਕਿਸੇ ਸਬਸਕ੍ਰਾਈਬਰ ਨੇ ਕਿਹਾ ਸੀ ਕਿ ਤੁਸੀਂ ਨਾ ਥਰਸਡੇ ਨੂੰ ਕੜੀ ਬਣਾਇਆ ਕਰੋ ਤੇ ਫਿਰ ਆਪਣਾ ਚਣੇ ਜਿਹੜੇ ਆ ਕਾਲੇ ਚਣੇ, ਉਹ ਤੁਸੀਂ ਸੈਟਰਡੇ ਨੂੰ ਬਣਾਇਆ ਕਰੋ। ਤਾਂ ਮੈਂ ਫਿਰ ਨਾ ਇਸ ਵਾਰ ਬਣਾਏ ਸੀ ਚਨੇ ਵੀ ਸੈਟਰਡੇ ਨੂੰ ਔਰ ਕੜੀ ਵੀ ਬਣਾ ਰਹੀ ਹਾਂ ਅੱਜ ਥਰਸਡੇ ਨੂੰ। ਤੇ ਇਸ ਤਰ੍ਹਾਂ ਕੀ ਹੁੰਦਾ ਹੈ, ਇਹ ਨਹੀਂ ਮੈਨੂੰ ਪਤਾ ਹੈਗਾ। ਦੇਖੋ, ਇੱਧਰ ਬਣਾ ਰਹੀ ਹਾਂ ਮੈਂ ਪਕੌੜੇ ਕੜੀ 'ਚ ਪਾਉਣ ਲਈ। ਤੇ ਅਗਰ ਕਿਸੇ ਨੂੰ ਪਤਾ ਹੈ ਕਿ ਇਹ ਦੋ ਦਿਨ 'ਚ ਇਹ ਚੀਜ਼ਾਂ ਕਿਉਂ ਬਣਾਉਂਦੇ ਆ, ਤਾਂ ਪਲੀਜ਼ ਮੈਨੂੰ ਜ਼ਰੂਰ ਦੱਸਣਾ, ਕਿਉਂਕਿ ਮੈਂ ਤਾਂ ਜਦੋਂ ਮੇਰਾ ਦਿਲ ਕਰਦਾ ਮੈਂ ਉਦੋਂ ਹੀ ਕੋਈ ਚੀਜ਼ ਬਣਾ ਲੈਂਦੀ ਹਾਂ ਜਿਹੜੀ ਦਿਲ ਕਰਦਾ। ਇਸ ਤਰ੍ਹਾਂ ਨਹੀਂ ਹੈਗਾ ਕਿ ਕੋਈ ਡੇ ਆ। ਤਾਂ ਦੇਖੋ, ਕਈ ਲੋਕਾਂ ਨੇ ਕਿਹਾ ਕਿ ਸੈਟਰਡੇ ਨੂੰ ਬਣਾਉਣੇ ਚਾਹੀਦੇ ਕਾਲੇ ਚਣੇ ਔਰ ਥਰਸਡੇ ਨੂੰ ਬਣਾਉਣੀ ਚਾਹੀਦੀ ਹੈ ਕੜੀ। ਤਾਂ ਲਓ ਜੀ, ਅਸੀਂ ਵੀ ਅੱਜ ਬਣਾ ਕੇ ਦੇਖ ਲਈ, ਦੇਖਦੇ ਹਾਂ ਕੀ ਅਜੂਬਾ ਹੁੰਦਾ। ਤਾਂ ਲਓ ਫਿਰ ਪਕੌੜੇ ਪਾ ਦਿੰਦੇ ਹਾਂ ਕੜੀ 'ਚ। ਕੜੀ ਸਾਡੀ ਬਣ ਹੀ ਚੁੱਕੀ ਆ, ਦੇਖ ਲਓ ਜੀ। ਬਸ ਦੋ ਮਿੰਟ 'ਚ ਸਾਡੀ ਕੜੀ ਬਣ ਕੇ ਹੋ ਜਾਏਗੀ ਰੈਡੀ। ਤੇ ਲਓ, ਇੱਧਰ ਪਾਤੇ ਨੇ ਪਕੌੜੇ, ਉੱਪਰ ਦੀ ਪਾ ਦਾਂਗੇ ਹਰਾ ਧਨੀਆ। ਤੇ ਲਓ ਜੀ, ਸਾਡੀ ਕੜੀ ਬਣ ਚੁੱਕੀ ਆ। ਤਾਂ ਦੇਖੋ, ਕਈ ਲੋਕ ਨਾ ਕੜੀ 'ਚ ਨਿਊਟਰੀ ਪਾ ਲੈਂਦੇ ਆ, ਆਪਣੇ ਪਕੌੜੇ ਨਹੀਂ ਪਾਉਂਦੇ, ਪਰ ਮੈਂ ਕਦੀ ਵੀ ਇਸ ਤਰ੍ਹਾਂ ਨਹੀਂ ਬਣਾਈ ਬਿਨਾਂ ਪਕੌੜੇ ਤੋਂ। ਮੈਂ ਹਮੇਸ਼ਾ ਪਕੌੜੇ ਪਾ ਕੇ ਹੀ ਕੜੀ ਬਣਾਉਂਦੀ ਹਾਂ। ਤੇ ਇੱਧਰ ਅਸੀਂ ਥੋੜ੍ਹੇ ਜਿਹੇ ਖਾਣ ਲਈ ਵੀ ਕੱਢ ਲੈਂਦੇ ਹਾਂ, ਕਿਉਂਕਿ ਬੇਟੇ ਨੂੰ ਪਸੰਦ ਹੈ, ਤਾਂ ਉਹ ਹੁਣ ਆਉਣ ਵਾਲਾ ਹੀ ਆ ਤੇ ਉਹਦੇ ਲਈ ਮੈਂ ਰੱਖਾਂਗੀ ਬਣਾ ਕੇ। ਮੈਂ ਤਾਂ ਨਹੀਂ ਖਾਵਾਂਗੀ ਕਿਉਂਕਿ ਗਰਮੀ ਬਹੁਤ ਹੈ ਤੇ ਪਾਣੀ ਬਹੁਤ ਪੀ ਹੋ ਰਿਹਾ ਆ, ਇਸ ਕਰਕੇ ਤਲਿਆ ਫਲਿਆ ਘੱਟ ਹੀ ਖਾ ਰਹੀ ਹਾਂ ਅੱਜ ਕੱਲ੍ਹ ਮੈਂ। ਤੇ ਲਓ ਜੀ, ਇੱਧਰ ਸਾਡੇ ਪਕੌੜੇ ਬਣ ਰਹੇ ਨੇ। ਗਾਇਜ਼, ਬਾਹਰ ਦਾ ਵੈਦਰ ਦੇਖ ਲਓ। ਅੱਜ ਨਾ ਬਾਰਿਸ਼ ਹੋਣ ਵਾਲੀ ਹੈ, ਬੱਦਲ ਹੋਇਆ ਹੈ ਤੇ ਦੇਖੋ, ਤੇ ਬਹੁਤ ਤੇਜ਼ ਹਵਾ ਚੱਲ ਰਹੀ ਹੈ ਠੰਡੀ ਠੰਡੀ। ਤਾਂ ਮੈਂ ਤੁਹਾਨੂੰ ਬਾਹਰ ਦਿਖਾ ਕੇ ਆਵਾਂਗੀ ਬਾਹਰ ਦਾ ਮੌਸਮ ਕਿਵੇਂ ਦਾ ਹੈ। ਦੇਖੋ, ਕਿੰਨੇ ਦਿਨ ਬਾਅਦ ਰਾਹਤ ਮਿਲੀ ਆ, ਬਹੁਤ ਹੀ ਤੇਜ਼ ਬਾਰਿਸ਼ ਆਉਣ ਵਾਲੀ ਆ। ਕਾਲੀ ਘਟਾ ਛਾਈ ਹੋਈ ਆ ਔਰ ਹਵਾ ਦੇਖੋ ਕਿੰਨੀ ਤੇਜ਼ ਹਵਾ ਚੱਲ ਰਹੀ ਪਈ ਆ। ਤੇ ਦੇਖ ਲਓ, ਸੋ ਦੇਖੋ ਗਾਇਸ, ਵਾਓ, क्या मौसम है।
ਸੋ ਗਾਇਸ, ਬਾਹਰ ਬਹੁਤ ਹੀ ਬੱਦਲ ਸੀ ਤੇ ਬਹੁਤ ਹੀ ਤੇਜ਼ ਹਵਾ ਚੱਲ ਰਹੀ ਆ ਔਰ ਇੰਨੀ ਹਵਾ ਦੇ ਵਿੱਚ ਹੀ ਦੇਖੋ ਡਿਲੀਵਰੀ ਬੁਆਏ ਆਇਆ। ਕਿੰਨੀ ਮਿਹਨਤ ਦਾ ਕੰਮ ਹੁੰਦਾ ਨਾ, ਹਰ ਇੱਕ ਕੰਮ ਮਿਹਨਤ ਨਾਲ ਹੁੰਦਾ ਹੈ। ਤੇ ਦੇਖੋ, ਮੈਂ ਮੀਸ਼ੋ ਤੋਂ ਨਾ ਇਹ ਮੰਗਵਾਏ ਸੀ ਏਅਰਿੰਗਸ, ਤੇ ਇਹ ਨਾ ਏਅਰਿੰਗਸ ਮੈਂ ਦੇਖੇ ਨੇ ਖੋਲ੍ਹ ਕੇ, ਤੇ ਤੁਹਾਨੂੰ ਵੀ ਮੈਂ ਦਿਖਾਉਂਦੀ ਹਾਂ। ਦੇਖੋ, ਇਹ ਨਾ ਹੈ ਤਾਂ ਬਹੁਤ ਵਧੀਆ, ਦੇਖੋ ਕਿੰਨਾ ਵਧੀਆ ਡਿਜ਼ਾਈਨ ਆ, ਤੇ ਬਟ ਨਾ ਇਹਦੇ ਪਿੱਛੇ ਮੈਂ ਤੁਹਾਨੂੰ ਦਿਖਾਵਾਂ, ਇਹ ਦੇਖੋ, ਇਹ ਨਾ ਬਹੁਤ ਮੋਟੀ ਹੈ ਡੰਡੀ ਇਹਦੀ, ਇਹ ਨਾ ਮੇਰੇ ਕੰਨਾਂ ਦੇ ਵਿੱਚ ਹੀ ਨਹੀਂ ਆ ਰਹੀ, ਕਿਉਂਕਿ ਕੰਨਾਂ ਦੇ ਛੇਦ ਛੋਟੇ ਨੇ ਤੇ ਇਹ ਨਹੀਂ ਆ ਰਹੇ। ਮੈਨੂੰ ਨਾ ਬਹੁਤ ਅਫਸੋਸ ਹੋ ਰਿਹਾ ਕਿ ਹਾਏ, ਮੈਨੂੰ ਇੰਨਾ ਵਧੀਆ ਲੱਗਿਆ ਸੀ ਇਹ ਵਾਲਾ ਡਿਜ਼ਾਈਨ, ਬਟ ਮੇਰੇ ਨਹੀਂ ਆ ਰਹੇ। ਹੁਣ ਮੈਂ ਨਾ ਨਾ ਤਾਂ ਇਹਨੂੰ ਵਾਪਸ ਕਰਾਂਗੀ, ਕਿਸੇ ਨੂੰ ਦੇ ਦਾਂਗੀ, ਜਿਹਦੇ ਕੰਨਾਂ ਦੇ ਛੇਦ ਬੜੇ ਹੋਣਗੇ ਨਾ, ਉਹਨੂੰ ਦੇ ਦਾਂਗੀ। ਦੇਖੋ, ਤੇ ਵੈਸੇ ਦੇਖੋ ਡਿਜ਼ਾਈਨ ਬਹੁਤ ਹੀ ਪਿਆਰਾ ਸੀ ਤੇ ਇਸ ਕਰਕੇ ਮੈਂ ਆਰਡਰ ਕਰਤਾ। ਮੈਨੂੰ ਪਤਾ ਨਹੀਂ ਸੀ ਕਿ ਇਹਦੇ ਇਹ ਜਿਹੜੀ ਹੈਗੀਆਂ ਇਹ ਨਾ ਡੰਡੀਆਂ ਇੰਨੀਆਂ ਮੋਟੀਆਂ ਹੋਣਗੀਆਂ। ਦੇਖੋ, ਸੋ ਦਿਲ ਨੂੰ ਨਾ ਬਹੁਤ ਹੀ ਦੁੱਖ ਜਿਹਾ ਹੋਇਆ, ਕਿਉਂਕਿ ਬਹੁਤ ਵਧੀਆ ਡਿਜ਼ਾਈਨ ਸੀ। ਦੇਖੋ ਕਿੰਨਾ ਵਧੀਆ ਡਿਜ਼ਾਈਨ ਆ, ਸਾਰੇ ਡਿਜ਼ਾਈਨ ਵਧੀਆ ਸੀ, ਛੋਟੇ ਬੜੇ ਸਾਰੇ ਸੀਗੇ, ਤੇ ਬਟ ਚਲੋ ਕੋਈ ਨਾ, ਕਿਉਂਕਿ ਗੋਲਡ ਅੱਜ ਕੱਲ੍ਹ ਨਹੀਂ ਪਾ ਰਹੇ, ਕਿਉਂ ਬਾਹਰ ਨਾ ਚੋਰੀਆਂ ਬਹੁਤ ਕਰਦੇ ਆ। ਵਾਕ 'ਤੇ ਜਾਓ ਤੇ ਪਤਾ ਹੀ ਨਹੀਂ ਲੱਗਦਾ, ਜਾਂਦੇ ਜਾਂਦੇ ਖਿੱਚ ਕੇ ਲੈ ਜਾਂਦੇ ਆ ਕੰਨ ਤੋਂ। ਇਸ ਕਰਕੇ ਗੋਲਡ ਨਹੀਂ ਪਾ ਰਹੇ। ਮੈਂ ਇਹ ਮੰਗਵਾਏ ਸੀ ਤੇ ਮੈਨੂੰ ਬਹੁਤ ਹੀ ਵਧੀਆ ਲੱਗੇ ਸੀ। ਦੇਖੋ, ਇਹ ਇਹਨਾਂ ਦੀਆਂ ਕੋਲੀਆਂ ਨੇ ਜਿਹੜੀਆਂ ਪਿੱਛੇ। ਤੇ ਸੋ ਗਾਇਸ, ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ। ਅੱਜ ਮੇਰੇ ਕੋਲ ਹੈ ਨਹੀਂ ਸੀ ਹੋਰ ਕੁਝ, ਮੈਂ ਕਿਹਾ ਚਲੋ ਮੈਂ ਇਹੀ ਸ਼ੇਅਰ ਕਰ ਦਿੰਦੀ ਤੁਹਾਡੇ ਨਾਲ। ਤੇ ਅਗਰ ਮੇਰੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਔਰ ਜੋ ਵੀ ਚੈਨਲ ਤੇ ਨਵਾਂ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਔਰ ਲਾਸਟ ਤੱਕ ਮੇਰੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Bye bye.